ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਹਾਂ ਜੀ ਆਪਣਾ ਝਾਂਸਾ ਪਿੰਡ ਦੇ ਵਿੱਚ। ਇਹ ਡਿਸਟ੍ਰਿਕਟ ਕੁਰੂਕਸ਼ੇਤਰ ਦੇ ਵਿੱਚ ਪੈਂਦਾ ਹੈ ਜੀ ਤੇ ਮਾਰਕੰਡਾ ਹਾਈ ਸਕੂਲ ਜਿਹੜਾ ਆ, ਇੱਥੇ ਅਸੀਂ ਖੜੇ ਹੋਏ ਹਾਂ ਤੇ ਇਹ ਸਾਡੀ ਪਿਆਰੀ ਬੱਚੀ ਹੈ ਜੀ ਮੁਸਕਾਨ ਕੌਰ। ਅ, ਪਿਛਲੇ ਕੁਝ ਸਮੇਂ ਤੋਂ Gurmat Education Society ਵੱਲੋਂ ਜਿਹੜਾ ਹੈ ਕੁਝ ਬੱਚਿਆਂ ਦੀ ਜਿਹੜੀ ਹੈ ਆਰਥਿਕ ਤੌਰ ਤੇ ਜਿਹੜੇ ਬੱਚੇ ਕਮਜ਼ੋਰ ਨੇ, ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਹ ਮੁਸਕਾਨ ਕੌਰ ਬੱਚੀ ਝਾਂਸਾ ਤੋਂ ਬਿਲੋਂਗ ਕਰਦੀ ਹੈ ਔਰ ਸੱਤਵੀਂ ਕਲਾਸ ਦੇ ਵਿੱਚੋਂ ਇਸ ਬੱਚੀ ਦੇ ਪਚਾਸੀ ਪੁਆਇੰਟ ਤਿੰਨ ਪਰਸੈਂਟ ਨੰਬਰ ਆਏ ਨੇ, ਯਾਨੀ ਕਿ ਪਚਾਸੀ ਪੁਆਇੰਟ ਤਿੰਨ ਪਰਸੈਂਟ ਇਸ ਬੱਚੀ ਦੇ ਨੰਬਰ ਆਏ ਨੇ। ਹੁਣ ਇਹ ਬੱਚੀ ਅੱਠਵੀਂ ਕਲਾਸ ਦੇ ਵਿੱਚ ਪੜ੍ਹ ਰਹੀ ਹੈ। ਸੋ ਅ, ਸੰਗਤ ਜੀ, ਬਹੁਤ ਧੰਨਵਾਦ ਹੈ, ਤੁਹਾਡੇ ਸਹਿਯੋਗ ਦੇ ਨਾਲ ਇਹਨਾਂ ਬੱਚਿਆਂ ਦੀ ਮਦਦ ਹੋ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ, ਕੋਈ ਚੰਗਾ ਕੋਰਸ ਕਰਕੇ ਕੋਈ ਚੰਗੇ ਅਹੁਦਿਆਂ ਤੇ ਪਹੁੰਚਣ, ਤਾਂ ਕਿ ਸਾਡੀ ਕੀਤੀ ਹੋਈ ਮਿਹਨਤ ਜਿਹੜੀ ਹੈ ਉਹ ਸਫਲ ਹੋ ਸਕੇ। ਇਸੇ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਦੀ ਮਦਦ ਜਿਹੜੀ ਅਸੀਂ ਹੋਰ ਵੀ ਵੱਧ ਚੜ੍ਹ ਕੇ ਜਿਹੜੀ ਉਹ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।